ਗਾਜੇਵਾਸ ਪਿੰਡ ਤੋਂ ਇੱਟਾਂ ਦੇ ਭੱਠੇ ਤੋਂ ਇੱਕ ਨੌਜਵਾਨ ਜਿਹਨੇ ਨਸ਼ਾ ਕੀਤਾ ਹੋਇਆ ਸੀ, ਸਮਾਣਾ ਦੇ ਸਰਕਾਰੀ ਹਸਪਤਾਲ ਦੇ ਉਸਕਾ ਇੱਕ ਸਾਥੀ ਲੈ ਕੇ ਆਇਆ। ਇਸ ਬਾਰੇ ਜਬ ਪੁੱਛਿਆ ਗਿਆ ਡਾਕਟਰ ਸਾਹਿਬ, ਡਾਕਟਰ ਐਮਰਜੈਂਸੀ ਵਿੱਚ ਤੈਨਾਤ ਹੈ, ਜਿਹੜਾ ਇੱਕ ਕਥਿਤ ਨੌਜਵਾਨ ਹੈ ਇਸਨੇ ਕੋਈ ਨਸ਼ਾ ਕੀਤਾ ਹੈ ਔਰ ਇਸ ਦਾ ਇਲਾਜ ਅੱਜ ਸ਼ੁਰੂ ਕਰ ਦਿੱਤਾ ਹੈ, ਲੇਕਿਨ ਇਸ ਨੂੰ ਪਟਿਆਲਾ ਰੈਫਰ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦਾ ਨਸ਼ਾ ਕੀਤਾ ਹੈ, ਇਹ ਸਾਰਾ ਜਾਂਚ ਦਾ ਵਿਸ਼ਾ ਹੈ।
ਜਤਿੰਦਰ ਜੀ।
ਹੈਂ?
ਜਤਿੰਦਰ ਜੀ। ਪਤਾ ਨਹੀਂ ਸਰ, ਉੱਥੋਂ ਲੈ ਕੇ ਆਈ ਚੱਕ ਕੇ, ਉੱਧਰੋਂ ਲੈ ਕੇ ਆਈ ਚੱਕ ਕੇ, ਪੱਠੇ ਤੇ ਪਿਆ।
ਹੈ? ਹੈਂ?
ਪੱਠੇ ਤੇ।
ਭੱਠੇ ਤੇ?
ਹਾਂ ਹਾਂ ਜੀ, ਸ਼ਾਇਦ ਇੰਜੈਕਸ਼ਨ।
ਹੈ?
ਇੰਜੈਕਸ਼ਨ ਲਾਇਆ ਸੀ। ਨਹੀਂ ਨਹੀਂ, ਉੱਥੇ ਹੀ ਪਿਆ ਸੀ, ਚੱਕ ਕੇ ਲੈ ਕੇ।
ਦਿਖਾਇਆ ਡਾਕਟਰ ਸਾਹਿਬ ਨੂੰ? ਇਹ ਕਿਹੜੇ ਪਿੰਡ ਦਾ ਹੈ?
ਗਾਜੇ ਵਾਸੀ।
ਕਿਹਨਾਂ ਦਾ ਮੁੰਡਾ ਹੈ?
ਇਹ ਸ਼ਾਇਦ ਆਪਣਾ ਮਾਜਬੀ ਦਾ ਮੁੰਡਾ।
ਵਧੀਆ।
ਹਮ ਪੱਲੇਦਾਰੀ ਕਰਦੇ। ਪਤਾ ਨਹੀਂ ਇਹ ਵਿੱਕੀ ਤਾਰ।
ਤੁਸੀਂ ਕਿਵੇਂ ਜਾਣਦੇ ਹੋ ਇਹਨੂੰ?
ਇਹ ਡਰੱਗ ਓਵਰਡੋਜ਼ ਦੇ ਕਰਕੇ ਆਇਆ ਜੀ ਤੇ ਅਨਕੌਂਸ਼ੀਅਸ ਸਟੇਟ ਦੇ ਵਿੱਚ ਹੀ ਆਇਆ ਸਾਡੇ ਕੋਲ।
ਹੂੰ। ਕੀ ਨਾਮ ਦੱਸਿਆ ਇਹਦਾ?
ਕਾਫੀ ਸੀਰੀਅਸ ਕੰਡੀਸ਼ਨ। ਜਤਿੰਦਰ ਨਾਮ ਦੱਸ ਰਹੇ।
ਕਿੱਥੇ ਦਾ ਹੈ?
ਇਹ ਗਾਜੇਵਾਸ ਦੇ ਰਹਿਣ ਵਾਲੇ। ਹਾਂਜੀ, ਜਿਹੜੇ ਨਾਲ ਲੈ ਕੇ ਆਏ ਆ ਦੱਸ ਰਹੇ ਨੇ ਗਾਜੇਵਾਸ ਦਾ ਹੈ ਰਹਿਣ ਵਾਲਾ, ਜਤਿੰਦਰ ਨਾਮ ਹੈ।
ਹੂੰ।
ਡਰੱਗ ਓਵਰਡੋਜ਼ ਹੀ ਦੱਸ ਰਹੇ। ਹਾਂਜੀ, ਡਰੱਗ ਓਵਰਡੋਜ਼ ਹੀ ਲੱਗਦੀ। ਕੰਡੀਸ਼ਨ ਹੁਣ ਤਾਂ ਸਟੇਬਲ ਹੋ ਚੁੱਕੀ ਹੈ। ਜਦੋਂ ਆਇਆ ਸੀ ਅਨਕੌਂਸ਼ੀਅਸ ਸਟੇਟ 'ਚ ਹੀ ਆਇਆ ਸੀ ਸਾਡੇ ਕੋਲ, ਹੁਣ ਸਟੇਬਲ ਹੈ।
ਹੂੰ। ਹੁਣ ਰੈਫਰ ਕਰੋਗੇ, ਰੱਖੋਗੇ?
ਹਾਂਜੀ, ਅਸੀਂ ਰੈਫਰ ਕਰਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.